UK ਦੇ ਵਿੱਚ ਕੇਅਰ ਹੋਮ ਦੇ workpermit ਕਹਿ ਦਈਏ ਜਾਂ ਫਿਰ ਕੌਸ ਲੈਟਰ ਕਹਿ ਲਈਏ, ਕਾਫੀ ਸਿਸਟਮ ਅਬਿਊਜ਼ ਕੀਤਾ ਗਿਆ ਪੰਜਾਬ ਦੇ ਉਹਨਾਂ ਟਰੈਵਲ ਏਜੰਟਸ ਵੱਲੋਂ ਜਿਨ੍ਹਾਂ ਦੇ ਕੋਲ workpermit ਵੇਚਣ ਦਾ ਲਾਇਸੈਂਸ ਤੱਕ ਵੀ ਨਹੀਂ ਸੀਗਾ। ਨਹੀਂ ਜਿਹੜਾ ਬੰਦਾ ਮੈਡੀਕਲ ਬੈਕਗ੍ਰਾਉਂਡ ਤੋਂ ਸੀ, ਨਹੀਂ ਨਰਸਿੰਗ ਬੈਕਗ੍ਰਾਉਂਡ ਤੋਂ ਸੀ, ਨੈਨੀ ਦਾ ਕੋਈ ਦੂਰ ਦਰਾਡੇ ਤੱਕ ਵਾਸਤਾ ਨਹੀਂ, ਉਹਨੂੰ ਵੀ 12ਵੀਂ ਪਾਸ, ਗ੍ਰੈਜੂਏਸ਼ਨ ਪਾਸ ਨੂੰ ਉੱਥੇ ਕੇਅਰ ਹੋਮ 'ਚ ਜੌਬ ਲਵਾ ਕੇ ਭੇਜਿਆ ਗਿਆ। ਤਾਂ ਜਿਹੜੀਆਂ ਸੌਖੀਆਂ ਜੌਬਸ ਨੇ ਜਾਂ ਜਿਹੜੀਆਂ ਇਹ ਕਹਿ ਲਈਏ ਸੌਖੀਆਂ ਜੌਬ ਆਫਰ ਜਾਂ ਕੌਸ ਲੈਟਰ ਮਿਲਦੇ ਨੇ ਜਾਂ ਵੀਜ਼ੇ ਮਿਲਦੇ ਨੇ, ਉਹ ਹਸਪੀਟੈਲਿਟੀ, IT ਔਰ ਕੰਸਟਰਕਸ਼ਨ ਦੇ ਵਿੱਚ ਹੈ। ਤੁਸੀਂ ਸਿਵਲ ਇੰਜੀਨੀਅਰਿੰਗ ਕੀਤੀ ਹੈ ਜਾਂ ਤੁਹਾਡੇ ਕੋਲ ਕੋਈ ਕੰਸਟਰਕਸ਼ਨ ਦਾ ਐਕਸਪੀਰੀਅੰਸ ਹੈ, ਤੁਸੀਂ ITI ਕੀਤੀ ਹੈ, ਤੁਹਾਡੇ ਕੋਲ ਕੋਈ ਕੰਸਟਰਕਸ਼ਨ ਦੇ ਕਿਸੇ ਫੀਲਡ ਵਿੱਚ, ਕਿਉਂਕਿ ਕੰਸਟਰਕਸ਼ਨ ਵਿੱਚ ਵੀ ਕੋਈ ਇੱਕ ਇਕੱਲਾ ਘਰ ਬਣਾਉਣ, ਇਮਾਰਤਾਂ ਬਣਾਉਣ ਦੀ ਗੱਲ ਨਹੀਂ ਕਰ ਰਿਹਾ। ਤੁਸੀਂ ਆਰਕੀਟੈਕਚਰ ਦੀ ਪੜ੍ਹਾਈ ਕੀਤੀ ਹੈ, ਆਰਕੀਟੈਕਟ ਦਾ ਐਕਸਪੀਰੀਅੰਸ ਹੈ, ਸਿਵਲ ਇੰਜੀਨੀਅਰਿੰਗ ਕੀਤੀ ਹੈ, ਡਰਾਫਟਮੈਨ ਦਾ ਡਿਪਲੋਮਾ ਕੀਤਾ ਹੈ, ਤੁਸੀਂ ਕਾਰਪੈਂਟਰ ਦਾ ਡਿਪਲੋਮਾ ਕੀਤਾ, ਕਿਸੇ ਫੀਲਡ ਵਿੱਚ ਤੁਹਾਡੇ ਕੋਲ ਕੋਈ ਐਕਸਪੀਰੀਅੰਸ ਹੈ ਤਾਂ ਕੰਸਟਰਕਸ਼ਨ ਵਿੱਚ ਵੀ 3 ਸਾਲ ਦਾ ਕੋਰਸ ਆਰਾਮ ਨਾਲ ਮਿਲ ਰਿਹਾ, 3 ਸਾਲ ਦਾ ਵੀਜ਼ਾ ਆਸਾਨੀ ਨਾਲ ਮਿਲ ਰਿਹਾ। ਹਸਪੀਟੈਲਿਟੀ 'ਚ workpermit ਮਿਲ ਰਹੇ ਨੇ, IT 'ਚ workpermit ਮਿਲ ਰਹੇ ਨੇ, ਕੰਸਟਰਕਸ਼ਨ 'ਚ workpermit ਮਿਲ ਰਹੇ ਨੇ, ਬਟ ਕੇਅਰ ਹੋਮ ਦੇ ਵਿੱਚ ਹੁਣ ਸਪੀਡ ਸਲੋ ਚੁੱਕੀ ਹੈ। ਸੋ ਇਸ ਟਾਈਮ ਕੇਅਰ ਹੋਮ ਦੇ ਵਿੱਚ ਕਦੀ ਵੀ ਆਪਣਾ ਭੁੱਲ ਕੇ ਕੇਸ ਅਪਲਾਈ ਨਾ ਕਰਿਓ।